ਬੱਕਰੀ ਦੇ ਲਾਉਣਾ ਬਾਈ ਇਹ ਥਰਮਾਮੀਟਰ ਹਨਾ, ਤੇ ਥਰਮਾਮੀਟਰ ਨੂੰ ਰੱਖਣਾ ਕਿਹੜੇ ਹਿਸਾਬ ਨਾਲ ਆ, ਤੁਸੀਂ ਦੇਖਿਓ। ਇੱਕ ਬੰਦਾ ਮੂਹਰੋਂ ਖੜ ਜਾਓ, ਇੱਕ ਪਿੱਛੋਂ ਬਾਈ। ਇਹਨੂੰ ਨਾ ਥੱਲੇ ਨੂੰ ਦੱਬਣਾ ਬਾਈ,
ਥੱਲੇ ਨੂੰ ਟੱਚ ਕਰਨਾ ਵੀਰੇ ਇਹਨੂੰ। ਇਹ ਸਿੱਧਾ ਰੱਖਦੇ ਆ, ਮੀਂਗਾਂ ਦਾ ਟੈਂਪਰੇਚਰ ਆ ਜਾਂਦਾ।
ਆ।
ਇਹ ਦੋ ਵਾਰੀ ਤੁਸੀਂ ਚੈੱਕ ਕਰਨਾ, ਥੋੜਾ ਜਿਹਾ ਮਾਸ ਨਾਲ ਟੱਚ ਕਰੇ।
ਹਾਂ, ਥੱਲੇ ਰੜ ਕੇ ਮਾਸ ਮੂਹਰਲੀ ਭਾਰੇ ਵਾਲੀ ਸਾਈਡ।
ਹਾਂ, ਕੋਈ ਵੀ ਤੁਹਾਡੀ ਬੱਕਰੀ ਬਿਮਾਰ ਹੁੰਦੀ ਹੈ ਮਹੀਨੇ ਨੂੰ, 6 ਮਹੀਨਿਆਂ ਨੂੰ, ਤੁਸੀਂ ਅਸੀਂ ਪਹਿਲਾਂ ਟੈਂਪਰੇਚਰ ਤੁਹਾਨੂੰ ਪੁੱਛਣਾ, ਇਹ ਨਹੀਂ ਦੱਸਿਆ ਅਸੀਂ ਇਲਾਜ ਨਹੀਂ ਦੱਸ ਸਕਦੇ।
ਹੋਰ ਕੋਈ
ਇਹ ਮੇਨ ਹੈ, ਇਹ ਸਾਨੂੰ ਦੱਸਣਾ ਪਊਗਾ ਤੁਹਾਨੂੰ, ਠੀਕ ਹੈ? ਫਿਰ ਅਸੀਂ ਦਵਾਈ ਦੱਸਾਂਗੇ ਬਈ ਇਹਦਾ ਕੀ ਕਰਨਾ।
ਆ ਲੈ ਬਾਈ
ਬਹੁਤ ਸੌਖਾ ਕੰਮ ਹੈ।
38.6, ਇਹ 100 ਮੰਨ ਕੇ ਚਲੋ 102.6 ਟੈਂਪਰੇਚਰ ਹੋਣਾ ਬੱਕਰੀ ਦਾ।
ਬਾਕੀ
ਹੁਣ ਇਸ ਨੂੰ ਤੁਹਾਨੂੰ ਦੱਸਦਾ, ਸੈਲਸੀਅਸ ਚ ਤੁਸੀਂ ਦੇਖ ਲਿਆ, ਸੈਲਸੀਅਸ ਦੇ ਵਿੱਚ ਆਊਗਾ 38.6 ਜਾਂ 39 ਆ ਗਿਆ, 40 ਆ ਗਿਆ, ਫਿਰ ਬੁਖਾਰ ਆ। 37 ਤੋਂ 38 ਨਾਰਮਲ ਆ, ਯਾਨੀ ਕਿ 38.5, 102.5 ਜਾਂ 102.6 ਨਾਰਮਲ ਟੈਂਪਰੇਚਰ ਆ। ਹੁਣ ਇਹਨੂੰ ਐਵੇਂ ਜਿਵੇਂ ਦੱਬ ਕੇ ਰੱਖ ਲਓਗੇ, ਇੱਥੇ ਨਾ ਇਹਦੇ ਪਿੱਛੇ ਫਾਰਨ ਆ ਜਾਊਗਾ, F ਲਿਖਿਆ ਹੁੰਦਾ, ਮਤਲਬ ਕਿ ਫਾਰਨ ਹੀਟ। ਹੁਣ ਇਹ ਵੀ ਲੋ ਦੱਸਦਾ, ਹੁਣ ਇਹ ਵੀ ਲਾ ਕੇ ਦਿਖਾ ਦਿੰਦੇ ਆ
ਜਿਹੜਾ ਐਲਓ ਤੇ ਹੋ ਗਿਆ ਇਹ, ਉਸ ਤੋਂ ਬਾਅਦ ਇੱਕ ਅਲਾਰਮ ਵੀ ਵੱਜਦਾ, 1 ਮਿੰਟ ਰੱਖਣਾ ਤੁਸੀਂ ਅੰਦਰ।
ਦੁਬਾਰੇ। ਆਹ ਦੇਖਿਓ,
ਗਰਮੀਆਂ 'ਚ ਠੰਡੇ ਪਾਣੀ ਨਾਲ ਧੋ ਕੇ ਫਿਰ ਦੁਬਾਰੇ ਦੋ ਵਾਰੀ ਚੈੱਕ ਕਰਨਾ, ਕਈ ਵਾਰੀ ਗਲਤ ਤੁਹਾਨੂੰ ਮੀਂਗਣ ਦਾ ਵੀ ਆ ਸਕਦਾ ਟੈਂਪਰੇਚਰ।
ਆਹ ਦੇਖ ਲਿਓ ਬਾਈ ਹੁਣ ਤੁਸੀਂ
ਆਉਂਦੇ ਹੋ
102.4, ਇਹ ਨਾਰਮਲ ਟੈਂਪਰੇਚਰ ਆ ਬਾਈ।
103 ਹੁੰਦਾ, 104 ਹੁੰਦਾ, ਉਦੋਂ ਤੁਸੀਂ
ਹਾਂ, 39.6 ਸੀ ਸੈਲਸੀਅਸ ਸੀਗਾ ਤੇ ਫਾਰਨਹੀਟ 102.4, ਇਹ ਨਾਰਮਲ ਟੈਂਪਰੇਚਰ ਬੱਕਰੀ ਦਾ। 101 ਤੋਂ ਥੱਲੇ ਟੈਂਪਰੇਚਰ ਹੋਣ ਨਹੀਂ ਦੇਣਾ। ਜੇ ਹੋਇਆ ਹੋਇਆ ਨਾ ਤਾਂ ਦੇਸੀ ਇਲਾਜ ਹੈ, ਜਿਹੜੀ ਐਡੀ ਬੱਕਰੀ ਹੈ ਉਹਨੂੰ ਘਰ ਦੀ 5 ml ਸ਼ਰਾਬ, ਇੱਕ ਚਮਚਾ ਮਖਿਆਲ ਦਾ ਤੇ 10 ml ਕੋਸਾ ਜਿਹਾ ਪਾਣੀ ਮਿਕਸ ਕਰਕੇ ਇਹਦੇ ਅੰਦਰ ਠੋਕੋ ਤੇ ਚੁੱਪ ਕਰਕੇ 15 ਮਿੰਟਾਂ ਬਾਅਦ ਬੱਕਰੀ ਨਾਲ ਜਿਵੇਂ ਵਿਆਹ 'ਚ ਮੇਲਣਾ ਗਿੱਧਾ ਪਾਉਂਦੀਆਂ ਹੁੰਦੀਆਂ ਨੇ ਪਾਓ।
ਲੈਵਲ
ਹੁਣ ਕਿੰਨਾ ਆਇਆ ਸੀਗਾ ਬਈ?
ਸ਼ਾਇਦ ਵੀਰੇ 102.4 ਜੀ, ਬਾਹਰ ਟੈਂਪਰੇਚਰ ਸੇਮ ਆ ਬਾਈ,
ਫਰਵਰੀ ਦਾ ਵੀ ਇਹੀ ਆਈ।
ਭੇਡ ਬੱਕਰੀ ਸਾਰਾ ਕੁਝ ਹੁੰਦਾ, ਸਾਰੀ ਟ੍ਰੇਨਿੰਗ ਤਿੰਨਾਂ ਦੀ ਹੈ, ਕੋਈ ਨਸਲ ਦੀ ਹੈ, ਸਰੋਈ ਹੈ, ਕਾਟੂ ਵਾਲਾ ਦੇਸੀ ਹੈ, ਜਿਹੜਾ ਟ੍ਰੀਟਮੈਂਟ ਆ ਉਹ ਸਾਰੀਆਂ ਤੇ ਲਾਗੂ ਹੈ।
ਸਾਰਾ ਇਹੀ ਹੁੰਦਾ।
ਮਾਸਕ ਹਣੀ
ਸ਼ਾਇਦ ਵੀਰੇ ਸ਼ਹਿਦ ਹੁੰਦਾ, ਸਾਡੇ ਮਖਿਆਲ ਕਹਿੰਦੇ ਨੇ ਮਾਲਵੇ ਵਿੱਚ, ਤੁਸੀਂ ਸ਼ਹਿਦ ਕਹਿੰਦੇ ਹੋ।
ਆਹ ਦੱਸ ਦੇ ਕਿਵੇਂ ਭਰਨਾ ਇੱਕ।
ਬਾਈ, ਇੱਕ ਤਾਂ ਚੀਜ਼ ਨੋਟ ਕਰ ਲਿਓ, ਠੀਕ ਹੈ ਨਾ? ਜਦੋਂ ਤੁਸੀਂ ਇੰਜੈਕਸ਼ਨ ਭਰਨਾ ਤਾਂ ਕਿਵੇਂ ਭਰਨਾ, ਕੀ ਕਰਨਾ। ਪਹਿਲਾ ਨੰਬਰ ਤਾਂ ਆਹ ਚੀਜ਼ ਨਾ ਜਿਹੜੀ ਇਹਦਾ ਪੰਪ ਆ ਨੇ ਸਿਰੰਜ ਦਾ, ਬਿਲਕੁਲ ਤਾਹਾਂ ਲਾਇਆ ਹੋਣਾ ਚਾਹੀਦਾ, ਠੀਕ ਹੈ ਨਾ? ਲਓ ਜੀ, ਜੈਂਟਾਮਾਈਸਿਨ ਆ ਬਾਈ ਇੰਜੈਕਸ਼ਨ, ਇਹ 3 ml ਆ। ਹੁਣ ਇਹ ਸੈੱਟ ਕਿਵੇਂ ਕਰਨਾ? ਇਹਦੇ ਵਿੱਚ ਨਾ ਹਵਾ ਦੇ ਬੁਲਬੁਲੇ ਹੁੰਦੇ ਆ ਉੱਪਰ, ਇਹ ਰੱਖਣੇ ਨਹੀਂ ਆਪਾਂ ਵਿੱਚ, ਕਿਉਂਕਿ ਕਈ ਵਾਰੀ ਟੀਕਾ ਲਾਉਣ ਵੇਲੇ ਵੇਨ ਚ ਵਗ ਜੇ ਤਾਂ ਉਹ ਵੇਨ ਚ ਹਵਾ ਵਗ ਗਈ, ਬਹੁਤ ਦਿੱਕਤ ਆ ਜਾਂਦੀ ਹੈ, ਗੰਢ ਬਣ ਜਾਂਦੀ ਹੈ। ਹਾਲਾਂਕਿ ਜਾਨਵਰ ਬਹੁਤ ਅੱਗੇ ਵੀ ਜਾ ਸਕਦਾ। ਇਹਨੂੰ ਖੜਕਾ ਲਓ, ਇਹ ਖੜਕਾ ਕੇ ਨਾ ਥੋੜਾ ਥੋੜਾ ਇਹਦੀ ਹਵਾ ਕੱਢੋ ਪਹਿਲਾਂ ਸਾਰਿਆਂ ਨੂੰ, ਠੀਕ ਹੈ ਨਾ? ਹੁਣ ਜਾਨਵਰ ਦੇ ਆਪਾਂ ਲਾਉਣਾ ਕਿੱਥੇ? ਇੱਧਰਲੇ ਪਾਸੇ ਦਾ ਮੈਂ ਤੁਹਾਨੂੰ ਦੱਸੂਗਾ, ਲਾਊਂ ਮੈਂ ਇੱਧਰਲੇ ਪਾਸੇ। ਜਾਨਵਰ ਨੂੰ ਪਤਾ ਵੀ ਨਹੀਂ ਲੱਗਣ ਦੇਣਾ ਯਾਰ, ਬਾਹਲੀ ਗੱਲ ਕੀ ਹੈ, ਤੁਹਾਡੇ ਹੱਥ 'ਚ ਇੰਨੀ ਸਫਾਈ ਚਾਹੀਦੀ ਹੈ।
ਆਵਾਜ਼ ਆਉਂਦੀ ਹੈ ਮੈਂ ਤੋਂ ਬਿਨਾਂ?
ਆਹ ਚੀਜ਼ ਆ ਜਿਹੜੀ ਨਾ, ਇੱਕ ਇਹਦੇ ਉੱਪਰਲੇ ਹੱਡ ਦੇ ਹੇਠ ਨਾ ਥੱਲੇ ਪੋਲਾ ਮਾਸ ਹੁੰਦਾ, ਪੋਲੇ ਮਾਸ ਚ ਲਾਉਣੀ ਹੈ ਤੁਸੀਂ ਕਦੇ ਵੀ। ਭਾਵੇਂ 1 ਇੰਚੀ ਆਹ ਨਿਊਡਲ ਹੈ, ਇਹਦੀ 22 ਨੰਬਰ ਤੱਕ ਸਿਰੰਜ ਲੱਗਦੀ ਆ, 22 24 ਬਰੀਕ, ਠੀਕ ਹੈ ਨਾ? ਆਹ ਰੱਖਣਾ ਮਾੜਾ ਜਿਹਾ, ਫੜ ਲੈ ਧਿਆਨ ਨਾਲ। ਹੁਣ ਆਹ ਦੇਖ ਬਾਈ, ਆਹ ਦੇਖ ਥੱਲੋਂ ਕਰ, ਆਹ ਚੀਜ਼ਾਂ ਪੋਲਾ ਮਾਸ ਹੁੰਦਾ ਹੈ, ਇੱਥੇ ਹੱਡ 'ਚ ਨਹੀਂ ਮਾਰਨਾ, ਇੱਥੇ ਐਸ ਲੋਟ ਲਾ ਸਕਦੇ ਹੋ, ਜਾਨਵਰ ਨੂੰ ਪਤਾ ਵੀ ਨਹੀਂ ਲੱਗਦਾ।
ਆਹ ਸੂਈ ਲੱਗਦੀ ਹੈ ਇਹਦੇ। ਫੇਰ ਹੀ ਸੂਈ ਵੱਡੀ ਆਉਂਦੀ ਹੈ।
22 ਨੰਬਰ ਨਿਊਡਲ ਹੁੰਦੀ ਆ ਇਹ।
ਇਹਦਾ ਕੀ ਹੱਲ ਹੈ ਇਹਦਾ? ਇਹਨੂੰ ਕੱਟ ਲਓ ਜਦੋਂ ਤੁਸੀਂ ਨਵਾਂ ਸਿੱਖਣਾ ਕੰਮ। ਫੇਰ ਹੀ ਹੱਥ ਨਹੀਂ ਟਿਕਦਾ ਆਪਣਾ, ਜ਼ਿਆਦਾ ਸੂਈ ਵੱਡੀ ਹੁੰਦੀ ਹੈ।
ਹਾਂ,
ਆਹ ਹੁਣ ਅੱਧਾ ਇੰਚੀ ਵਾਂਗੂ ਰਹਿ ਗਈ ਸੂਈ। ਇਹ ਕਿੰਨੇ ਮਰਜ਼ੀ ਗਾਂਹ ਧੱਕੀ ਜਾਓ, ਜੇ ਇਦੋਂ ਗਾਂਹ ਸੂਈ ਨਹੀਂ।
ਇਹ ਗਾਹਾਂ ਜਾਂਦੀ ਨਹੀਂ,
ਇਹ ਸਹੀ ਤਰੀਕਾ ਹੈ। ਇਹਨਾਂ ਦਾ ਹੁਣ ਇਹਨਾਂ ਦਾ ਹੱਥ ਪੱਕਿਆ ਇਹਨਾਂ ਦਾ ਵੀ ਇਹਦਾ ਅਸੀਂ ਉਹੀ ਲਾ ਦਿੰਦੇ ਹਾਂ, ਪਰ ਆਹ ਨਵੇਂ ਬੰਦਿਆਂ ਵਾਸਤੇ, ਤੁਹਾਡੇ ਵਾਸਤੇ ਸੌਖਾ ਹੈ।
ਅਣਜਾਣ ਬੰਦਾ ਵੀ ਲਾ ਦੂਗਾ। ਅੱਧਾ ਕੁ ਇੰਚ ਸੂਈ ਰੱਖ ਕੇ ਲਾਓ, ਮਾਸ ਚ ਜਾਣੀ ਆ।
ਆਹ ਪੀਲੀ ਸੂਈ ਲੈਣੀ ਹੈ। ਇਹ ਵੱਡੀਆਂ ਬੱਕਰੀਆਂ ਦੇ ਆਹ ਸੂਈ ਲੱਗਣੀ ਹੈ, ਇਦੋਂ ਮੋਟੀ ਨਹੀਂ ਲੱਗਣੀ।
ਕਦੇ ਦੂਜੀ ਬਾਹਲੀ ਮੋਟੀ ਹੁੰਦੀ ਆ ਮੱਝਾਂ ਵਾਲੀ, ਚੱਕ ਕੇ ਠੋਕੋ, ਜਾਨਵਰ ਤਕਲੀਫ ਮੰਨਦਾ ਬਹੁਤ।
ਇਹ 20 ਨੰਬਰ ਆ। ਇਹ ਤਾਂ ਪੀਲੇ ਰੰਗਰ ਦੀ ਲੈਣੀ ਹੈ। ਇਹ ਇਦੋਂ ਛੋਟੀ ਵੀ ਆਉਂਦੀ ਹੈ ਇੱਕ ਅੱਧੀ,
ਆਹ 22 ਨੰਬਰ ਨਿਊਡਲ ਆ,
ਇਹ ਨਾਲ ਹੀ ਆਉਂਦੀ ਹੈ ਟੀਕੇ ਦੇ। ਕਈ ਦਵਾਈਆਂ ਇਹਦੇ ਨਿਕਲਦੇ ਨਹੀਂ, ਜਿਵੇਂ ਬੁਖਾਰ ਵਾਲੇ ਟੀਕੇ ਕਈ ਹੋ ਗਏ, ਉਹ ਇਹਦੇ ਵਿੱਚ ਨਿਕਲਦੇ ਨਹੀਂ ਉਹ।
ਇਹ ਟੀਕੇ ਦੇ ਵਿੱਚ ਹੀ ਆਉਂਦੀ ਹੈ, ਉਹਨਾਂ 'ਚ ਨਹੀਂ ਹੁੰਦੀ। ਬਾਕੀ ਜਿਹੜੇ ਹੁਣ ਮੈਂ ਐਂਟਾਸੈਫਟ ਹੈ ਜੋ 562 ਹੋ ਗਿਆ, ਮੋਨੋਸੈਫ ਹੋ ਗਿਆ, ਠੀਕ ਹੈ ਨਾ, ਉਹਨਾਂ ਦੇ ਵਿੱਚ ਉਹ ਡੱਬੀ 'ਚ ਪੈਕ ਹੁੰਦਾ, ਮੌਕਸੀਬੈਲ ਆ ਜਾਂਦਾ ਜਾਂ DCR ਹੋ ਗਿਆ, ਉਹਨਾਂ ਇੰਜੈਕਸ਼ਨ ਦੇ ਵਿੱਚ ਨਾਲ ਹੀ ਹੁੰਦੀ ਹੈ ਸਿਰਿੰਜ ਤੇ ਇਹ।
ਬਾਕੀ ਆ ਵੱਢ ਕੇ
ਇਹ ਬਹੁਤ ਸੌਖਾ ਕੰਮ ਹੈ।
ਬਾ ਹੱਡ ਆ ਇੱਥੇ।
ਹੱਡ ਤੋਂ ਬਚਾ ਕੇ, ਜਦੋਂ ਹੱਡ 'ਚ ਮਾਰੋਗੇ ਨਾ ਜਾਨਵਰ ਖਾਣੋਂ ਵੀ ਹਟ ਜਾਂਦਾ।
ਤੇ ਤਿੰਨ ਉੱਤੋਂ ਇੱਥੇ ਆ ਇੰਨਾ ਥਾਂ ਹੈ ਟੀਕਾ ਲਾਉਣ ਦਾ, ਕਦੇ ਟੀਕਾ ਇੱਥੇ ਨਹੀਂ ਲਾਉਣਾ।
ਪੱਟ 'ਚ ਨਹੀਂ ਟੀਕਾ ਲਾਉਣਾ ਕਦੇ ਵੀ।
ਤੇ ਕੁੱਤੇ ਵਾਲੇ ਡਾਕਟਰ ਲਾ ਦਿੰਦੇ ਆ, ਕੁੱਤੇ ਦੇ ਇੱਥੇ ਲੱਗਦਾ ਜ਼ਿਆਦਾ, ਇੱਥੇ ਮੁੜ ਕੇ ਨਾੜਾਂ ਬਰੀਕ ਬਰੀਕ ਹੁੰਦੀਆਂ ਤੇ ਮਾਰ ਜਾਂਦਾ।
ਤੁਰਨੋਂ ਹਟ ਜਾਂਦੀ ਆ ਬੱਕਰੀ, ਲੰਗੜਾਪਣ।
ਬਾਕੀ ਕਦੋਂ ਵੀ ਜਦੋਂ ਕੋਈ ਦਵਾਈ ਪੀਣ ਵਾਲੀ ਦੇਣੀ ਆ, ਆਪਾਂ ਆਹ ਚੀਜ਼ ਇਹਦੀ ਵੱਢ ਲੈਣੀ ਅੱਗੋਂ। ਹੁਣ ਇਹਦੇ ਨਾਲ ਪ੍ਰੈਸ਼ਰ ਨਹੀਂ ਵੱਜਦਾ ਕੋਈ ਵੀ।
ਦੇਣੀ ਕਿਹੜੇ ਪਾਸੇ ਹੈ, ਕਿਵੇਂ ਦੇਣੀ ਹੈ, ਕੀ ਗੱਲ ਹੈ, ਕਿਵੇਂ ਬਾਤ ਹੈ ਹਨਾ।
ਟੌਨਿਕ ਦੇਣਾ, ਕੁਝ ਵੀ ਦੇਣਾ, ਉਦੋਂ ਐਂ ਦੇਣਾ।
ਹੁਣ ਤੁਸੀਂ ਕੋਈ ਦਵਾਈ ਦੇਣੀ ਆ ਬਾਈ, ਸਭ ਤੋਂ ਵੱਡੀ ਗੱਲ ਤਾਂ ਬਾਈ ਨੇ ਤੁਹਾਨੂੰ ਦੱਸਿਆ ਹੀ ਹੋਣਾ ਹਨਾ ਵੀ ਬੱਕਰੀ ਦੇ ਦਵਾਈ ਕਿਹੜੇ।